ਪਹਿਲਗਾਮ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਇੱਕ ਚਰਚਾ ਹੋ ਰਹੀ ਹੈ ਕਿ ਕੀ ਹੁਣ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਹੋਵੇਗੀ, ਕਿਉਂਕਿ ਜੋ ਖਬਰਾਂ ਸਾਹਮਣੇ ਆਈਆਂ ਹਨ, ਉਹਨਾਂ ਦੇ ਅਨੁਸਾਰ ਦੋਹਾਂ ਦੇਸ਼ਾਂ ਦੇ ਫੌਜੀਆਂ ਵੱਲੋਂ ਜੰਗ ਦੇ ਅਭਿਆਸ ਵੀ ਕੀਤੇ ਜਾ ਰਹੇ ਹਨ। ਇਹਨਾਂ ਸਭ ਗੱਲਾਂ ਨੇ ਉਹਨਾਂ ਲੋਕਾਂ ਦੀ ਚਿੰਤਾ ਇਸ ਵੇਲੇ ਵਧਾ ਦਿੱਤੀ ਹੈ ਜੋ ਲੋਕ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਰਹਿੰਦੇ ਹਨ, ਕਿਉਂਕਿ ਜਦੋਂ ਜਦੋਂ ਵੀ ਦੋਹਾਂ ਦੇਸ਼ਾਂ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੈ ਤਾਂ ਇਹਨਾਂ ਪਿੰਡਾਂ ਨੂੰ ਖਾਲੀ ਵੀ ਕਰਨਾ ਪਿਆ ਹੈ। ਇਹ ਵੀਡੀਓ ਬਾਰਡਰ ਬੈਲਟ ਦੇ ਲੱਗਦੇ ਪਿੰਡ ਤੋਂ ਲਈ ਗਈ ਹੈ, ਜਿਸ ਵਿੱਚ ਬਾਰਡਰ ਪਾਰ ਦੀ ਸਥਿਤੀ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ। ਇੱਥੇ ਬਾਰਡਰ ਕੇਵਲ ਅੱਧਾ ਕਿਲੋਮੀਟਰ ਹੀ ਦੂਰੀ ਤੇ ਹੈ। ਇਸ ਵੀਡੀਓ ਵਿੱਚ ਸਾਹਮਣੇ ਫੈਂਸਿੰਗ ਨਜ਼ਰ ਆ ਰਹੀ ਹੈ, ਪਰਲੇ ਪਾਸੇ ਫੌਜੀਆਂ ਦੀ ਪੋਸਟ ਵੀ ਨਜ਼ਰ ਆ ਰਹੀ ਹੈ। ਇਸ ਪਿੰਡ ਤੋਂ ਸਾਫ਼-ਸਾਫ਼ ਬੀਐਸਐਫ ਦੇ ਜਵਾਨ ਨਜ਼ਰ ਆਉਂਦੇ ਹਨ ਜੋ ਕਿ ਬਾਰਡਰ ਤੇ ਦੌਰਾ ਕਰਦੇ ਹਨ। ਇੱਥੋਂ ਦੇ ਰਹਿਣ ਵਾਲੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅ, ਦੇਖੋ, ਜੇ ਆਪਾਂ ਇਸ ਇਲਾਕੇ ਦੀ ਗੱਲ ਕਰੀਏ ਜਿਹੜਾ ਅਸੀਂ ਬਾਰਡਰ ਦੇ ਉੱਤੇ ਅੱਜ ਖੜੇ ਹੋਏ ਹਾਂ ਅ, ਇੱਥੇ ਜਿਹੜੇ ਹਾਲਾਤ ਕੋਈ ਲੜਾਈ ਵਾਲੇ ਜਿਹੜੇ ਅਜੇ ਹਾਲਾਤ ਕੋਈ ਨਹੀਂ ਹੈਗੇ, ਬਿਲਕੁਲ ਸ਼ਾਂਤੀ ਆ।
ਜੀ। ਜੀ। ਜੀ।
ਠੀਕ ਹੈ, ਅਨਾਉਂਸਮੈਂਟ ਹੋਈ ਸੀਗੀ, ਥੋੜੇ ਦਿਨ ਹੋਏ ਨੇ ਵੀ ਦੋ ਦਿਨ ਦੇ ਵਿੱਚ ਜਿਹੜਾ ਆਪਣਾ ਫਸਲ ਕੱਟ ਲਓ, ਗੇਟ ਬੰਦ ਹੋ ਜਾਣਗੇ।
ਹਾਂ।
ਉਹਦੇ ਦੋ ਕਾਰਨ ਸੀਗੇ, ਇੱਕ ਤਾਂ ਠੀਕ ਹੈ ਹਾਲਾਤ ਜਿਹੋ ਜਿਹੇ ਬਣੇ ਹੋਏ ਨੇ ਉਹਨਾਂ ਦਾ ਵੀ ਹੋ ਸਕਦਾ, ਦੂਸਰਾ ਜਿਹੜਾ ਮਮਦੋਟ ਵਾਲੀ ਸਾਈਡ ਤੇ ਜਿਹੜਾ ਇੱਥੋਂ ਫਿਰੋਜ਼ਪੁਰ ਤੋਂ ਪਰਲੀ ਸਾਈਡ ਤੇ ਮਮਦੋਟ ਹੈ, ਉਸ ਸਾਈਡ ਤੇ ਜਿਹੜਾ ਇੱਕ ਬੀਐਸਐਫ ਦਾ ਜਵਾਨ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਐਂਟਰ ਕਰ ਗਿਆ, ਤਾਂ ਉਹ ਜਿਹੜਾ ਅਜੇ ਤੱਕ ਉਹਦੀ ਵਾਪਸੀ ਨਹੀਂ ਹੋਈ ਤਾਂ ਉਹਦੇ ਤੇ ਵੀ ਜਿਹੜਾ ਜ਼ੋਰ ਪਾਇਆ ਜਾ ਸਕਦਾ, ਇਸ ਕਰਕੇ ਵੀ ਉਹ ਜਿਹੜੀ ਇਹ ਹੋ ਸਕਦਾ ਅਨਾਉਂਸਮੈਂਟ ਹੋਈ ਹੋਵੇ।
ਜੀ। ਹੂੰ।
ਬਾਕੀ ਹਾਲਾਤ ਇੱਥੋਂ ਦੇ ਜਿਹੜੇ ਨੇ ਉਹ ਅਜੇ ਤੱਕ ਜਿਹੜੇ ਉਹ ਸ਼ਾਂਤੀਪੂਰਵਕ।
ਸੋ ਇਸ ਤਰ੍ਹਾਂ ਬਿਲਕੁਲ ਸਾਫ਼ ਹੈ ਕਿ ਜੋ ਵੀ ਜੰਗ ਨੂੰ ਲੈ ਕੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਉਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਹੋਰ ਵੀ ਪਿੰਡ ਜਿਹੜੇ ਬਾਰਡਰ ਦੇ ਨਾਲ ਲੱਗਦੇ ਹਨ, ਉੱਥੋਂ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਨੂੰ ਵੀ ਨਹੀਂ ਲੱਗਦਾ ਕਿ ਜੰਗ ਲੱਗੇਗੀ। ਸੋ ਜੋ ਵੀ ਮਸਲਾ ਹੋਇਆ ਹੈ, ਉਸ ਨੂੰ ਆਪਸੀ ਗੱਲਬਾਤ ਨਾਲ ਸੁਲਝਾਇਆ ਜਾ ਸਕਦਾ ਹੈ। ਜੰਗ ਹੀ ਕੋਈ ਹੱਲ ਨਹੀਂ। ਜਿਹੜੇ ਵੀ ਅਪਰਾਧੀ ਹਨ, ਜਿਨ੍ਹਾਂ ਨੇ ਪਹਿਲਗਾਮ ਵਿੱਚ ਬੇਕਸੂਰ ਲੋਕਾਂ ਨੂੰ ਮਾਰਿਆ ਹੈ, ਉਹਨਾਂ ਨੂੰ ਜ਼ਰੂਰ ਹੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਸ ਵਕਤ ਤਾਂ ਹਾਲੇ ਬਾਰਡਰ ਦਾ ਮਾਹੌਲ ਸ਼ਾਂਤ ਹੈ, ਬਾਕੀ ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ।